ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ, ਜਿਨ੍ਹਾਂ 'ਚ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਕਾਫੀ ਕਮਾਲ ਦੀ ਮੱਝ ਆ, ਸੱਜਰ ਚੰਗੇ ਦੁੱਧ ਵਾਲੀ ਆ ਜਿਹੜੀ। ਬਾਕੀ ਸਾਰੀ ਡਿਟੇਲ ਤੁਹਾਨੂੰ ਵੀਡੀਓ 'ਚ ਦੱਸਦੇ ਆ। ਤੇ ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਵਾ ਉਹ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ। ਭੂੰਡ ਲੜ ਗਏ ਆਖੇ ਕੱਲ ਦੇ ਤੇ ਹੋਰ ਠੀਕ ਠਾਕ ਬਾਕੀ ਦੇ।
ਤਾਂ ਹੀ ਨਕਸ਼ਾ ਬਦਲਿਆ ਅੱਜ ਮੂੰਹ ਦਾ।
ਆਹੋ, ਮੂੰਹ ਮੈਂ ਸੋਚ ਜੀ ਪਈ ਪਈ ਲੱਥ ਗਈ ਹੁੰਦੇ ਉਹ।
ਠੀਕ ਆ, ਅੱਜ ਇੱਧਰ ਨਹੀਂ ਮੂੰਹ ਕਰਨ ਦੇ ਫਿਰ।
ਹਾਂਜੀ, ਅੱਜ ਇੱਧਰ ਨੂੰ ਕਰ ਲੈਣੇ, ਕੋਈ ਗੱਲ ਨਹੀਂ। ਹੋਰ ਸੁਣਾਓ?
ਠੀਕ ਠਾਕ। ਤੇ ਵੇਖ ਗਿਆ ਮਾਲ ਉਹਦੇ ਨਾਲ ਫਿਰ?
ਵੇਖ ਗਿਆ ਮਾਲ।
ਤੇ ਚਲੋ ਨਾਮ ਦੱਸ ਦੇ ਕਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲਦਾ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ। ਪਹਿਲਾਂ ਕਿ ਹਾਂਜੀ।
ਵੀਰ ਜੀ, ਇੱਕ ਬੇਨਤੀ ਆ ਸਾਡਾ, ਚਲੋ ਤੁਹਾਨੂੰ ਪਤਾ ਹੁਣ ਦੋ ਤਿੰਨ ਸਾਲ ਹੋ ਗਏ ਆਪਾਂ ਵੀਡੀਓ ਪਾਉਂਦੇ ਨੂੰ, ਪੁਰਾਣਾ ਕੰਮ ਆ।
ਹਾਂਜੀ।
ਕੋਈ ਸਾਈ ਪਾ ਦੇ ਆਪਾਂ ਤਾਂ ਵੀ ਵਾਪਸ ਆ, ਜੇ ਕੋਈ ਪੈਸੇ ਪਾ ਦੇ ਤਾਂ ਵੀ ਡੰਗਰ ਬਚਾਈਦਾ।
ਹਾਂਜੀ।
ਅੱਜ ਕੱਲ੍ਹ ਨਵੇਂ ਨਵੇਂ ਬੰਦੇ ਵੀਡੀਓ ਡੈਵੇ ਪਾਉਂਦਾ, ਨੂੰ ਪਤਾ ਵਾ, ਤੇ ਥੋੜਾ ਨਾ ਉਹਨਾਂ ਡਰਾਏ ਬੰਦੇ ਕੋਈ ਸਾਈ ਪਾ ਕੇ।
ਹਾਂਜੀ। ਹਾਂਜੀ।
ਹੁਣ ਬੰਦੇ ਇੱਧਰੋਂ ਗਾਵਾਂ ਗੂਵਾਂ ਦੀ ਵੀਡੀਓ ਪਾਉਂਦੇ ਬੰਦੇ, ਸਾਈਆਂ ਪਾ ਕੇ ਨਾ, ਕੱਲ ਕਿਸੇ ਬੰਦੇ ਕੋਲ ਦੋ ਹਜ਼ਾਰ ਸਾਈ ਪਵਾਈ ਉਹਨਾਂ ਨੇ ਤੇ ਡੰਗਰ ਨਹੀਂ ਭੇਜਿਆ।
ਹਾਂਜੀ। ਹਾਂਜੀ।
ਤੇ ਮੈਨੂੰ ਭਾਈ ਫੋਨ ਲਾਈਏ, ਭਾਈ ਸੋਨੂੰ ਭਾਈ ਤੁਹਾਡੇ ਇਲਾਕੇ ਦੇ ਬੰਦੇ, ਤੇ ਮੈਂ ਕਿਹਾ ਭਾਈ ਆਪਾਂ ਨੂੰ ਕੀ ਸਾਈ ਉਹਨਾਂ ਨੇ ਪਾਈ ਤੁਸੀਂ ਹੁਣ।
ਹਾਂਜੀ।
ਥੋੜਾ ਮੇਰਾ ਵੀਰ ਭਰਾ ਨਵੇਂ ਬੰਦੇ ਕੋਲ ਹਿਸਾਬ ਦਾ ਲਾ ਕੇ ਸਾਈ ਪਾਇਆ ਕਰੋ ਉਹਨਾਂ ਨੂੰ, ਤੇ ਆਪਣਾ ਸੋਚ ਸਮਝ ਕੇ, ਠੀਕ ਹੈ ਨਾ ਗੱਲ?
ਹਾਂਜੀ। ਹਾਂਜੀ।
ਜਿਹੜਾ ਕਿਸੇ ਨੂੰ ਲਾਮਾ ਦੇਣਾ ਸਾਡੇ ਵਰਗੇ ਪੁਰਾਣੇ ਬੰਦੇ ਨੂੰ, ਮੁੜ ਕੇ ਸਾਡਾ ਵੀ ਨਾਲ ਕੱਲ ਖਰਾਬ ਕਰਦੇ ਹੋ, ਠੀਕ ਹੈ ਨਾ ਗੱਲ?
ਹਾਂਜੀ। ਹਾਂਜੀ। ਹਾਂਜੀ।
ਬਾਕੀ ਆਪਣਾ ਚੋ ਚਵਾ ਕੇ ਸਾਡੇ ਕੋਲ ਵੀ ਲਓ, ਜਿੱਥੋਂ ਵੀ ਨਵੇਂ ਬੰਦੇ ਕੋਲ ਡੰਗਰ ਲੈਂਦੇ ਉਹਨਾਂ ਕੋਲ ਚੋ ਕੇ ਦੋ ਡੰਗਰ ਲਓ, ਕੋਈ ਛੇਤੀ ਵਾਲੀ ਭਾਈ ਕੰਮ ਨਹੀਂਗਾ, ਭਾਵੇਂ ਪੁਰਾਣਾ ਵਾ, ਚਵਾਈ ਕਰਕੇ ਲਓ।
ਹਾਂਜੀ। ਭਾਵੇਂ ਬੰਦਾ ਨਵਾਂ ਤੇ ਭਾਵੇਂ ਪੁਰਾਣਾ, ਆਪਣੇ ਚਵਾਈ ਕਰਕੇ ਤਸੱਲੀ ਕਰਕੇ।
ਉਹਦਾ ਕਿਉਂ ਕਿਸੇ ਵੀਰ ਨੇ ਪੈਸੇ ਦੇਣੇ ਆ, ਚੀਜ਼ ਦਾ ਕਿੱਦਾਂ ਪੈਸੇ ਦੇਣੇ, ਮੁੜ ਕੇ ਕਿਸੇ ਨੂੰ ਲਾਮਾ ਦੇਣਾ ਸਾਨੂੰ ਜਾਂ ਤੁਹਾਨੂੰ ਕਿਸੇ ਨੂੰ, ਉਹ ਮਾੜਾ ਵਾ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਕਹਿੰਦੇ ਕਿਸੇ ਨਵੇਂ ਬੰਦੇ ਹੁਣ ਬੜੇ ਬੜੇ ਉੱਠੇ ਆ, ਵੀਡੀਓ ਪਾਉਂਦੇ ਆ, ਸਾਰੇ ਬੰਦੇ ਕੋਲ ਚੋ ਕੇ ਡੰਗਰ ਲਓ।
ਹਾਂਜੀ।
ਦੋ ਡੰਗਰ ਦਾ ਵੀਡੀਓ ਕਾਲ ਤੇ ਚੋਂਦਾ ਤੁਹਾਡੇ ਕੋਲ ਡੰਗਰ ਲੈ ਲਓ, ਨਹੀਂ ਚੋਂਦਾ ਰਹਿਣ ਦਿਓ, ਠੀਕ ਹੈ ਨਾ ਗੱਲ?
ਠੀਕ ਆ, ਸਹੀ ਗੱਲ ਹੈ, ਸਹੀ।
ਸਹੀ ਗਲਤ ਆ?
ਅਸੀਂ ਵੀ ਬਾਰ-ਬਾਰ ਇਹੀ ਬੇਨਤੀ ਕਰੀਦੀ ਆ ਵੀ ਜਿਹੜਾ ਹਾਂਜੀ।
ਬਸ ਜਿਹੜਾ ਤੁਹਾਨੂੰ ਵੀਡੀਓ ਕਾਲ ਤੇ ਡੰਗਰ ਚਵਾਊਗਾ, ਸਾਈ ਪਾਓ ਉਹਨੂੰ ਹਜ਼ਾਰ ਰੁਪਿਆ, ਪੰਜ ਸੌ ਰੁਪਿਆ ਜਿਹੜਾ ਚਵਾਊ ਵੀਡੀਓ ਕਾਲ ਤੇ, ਉਹਦੇ ਕੋਲ ਡੰਗਰ ਲੈ ਲਓ ਗੱਲ ਕਰਨ ਤੋਂ ਪਹਿਲੋਂ। ਜਿਹੜਾ ਨਹੀਂ ਚਵਾਉਂਦਾ ਨਾ ਵੀਰ ਜੀ ਸਾਡੀ ਸਾਈ ਵਾਪਸ ਕਰ ਦਿਓ ਬਸ।
ਹਾਂਜੀ। ਆਹ ਸਾਈ ਵਾਪਸ ਲੈ ਲਓ, ਅਗਲਾ ਭਾਵੇਂ ਜੋ ਮਰਜ਼ੀ ਬਹਾਨਾ ਲਾਵੇ।
ਐਵੇਂ ਵੀਰ ਜੀ ਅਗਲੇ ਦੇ ਖੂਨ ਪਸੀਨੇ ਦੇ ਪੈਸੇ ਆ। ਕੋਈ ਕਿੱਦਾਂ ਅੱਜ ਕੱਲ੍ਹ ਲੋਕੀ ਗਾਈਆਂ ਦੀ ਵੀਡੀਓ ਪਾਈ ਜਾਂਦੇ ਆ, ਹੁਣ ਮੱਝ ਦੇ ਚਲੋ ਮੰਨ ਲਓ ਮਾੜੀ ਤੋਂ ਮਾੜੀ ਮੱਝ ਪੰਜਾਹ ਪੰਜਾਹ ਦੀ ਕਿਸੇ ਦਵਾਂਗੇ ਨਾ, ਇਹ ਚਾਲੀ ਦੀ ਫੰਡਰਾਂ 'ਚ ਵਿਕ ਜੂਗੀ।
ਹਾਂਜੀ। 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 ਹਾਂਜੀ।
ਗਾਈ ਤੇ ਭਾਈ ਦਸ ਰੁਪਏ ਦੀ ਮੁੜ ਕੇ ਲੋਕੀ ਲੈ ਜਾਂਦੇ ਗਾਈ ਤੇ ਮਿੱਟੀ ਆ, ਉਹ ਮੈਂ ਗਾਂ ਲਿਆ ਕੇ ਬੱਧੀ ਜੇ, ਆਹ ਵੇਖ ਲਓ।
ਹਾਂਜੀ। ਹਾਂਜੀ। ਆਹ ਕਿੰਨੇ ਦਿਨਾਂ ਦੀ ਬੱਧੀ ਤੁਸੀਂ ਇਹ ਵਾਲੀ?
ਤੇ ਮੈਂ ਹੁਣ ਮੈਂ ਏਦਾਂ ਖਲੋਤੀ, ਮੰਨ ਲਓ ਮੈਂ ਵੀਡੀਓ ਪਾ ਸਕਦਾ ਵਾਂ। ਆਹ ਸੂਈ ਆ, ਤਾਜ਼ੀ ਸੂਈ ਹੋਵੇ ਲਓ ਬੱਚਾ ਇਹਦਾ, ਤੇ ਇਹ ਗਾਂ ਹੁਣ ਬਹਿ ਗਈ ਆ, ਇਹਨੂੰ ਮਾੜੀ ਚੁੱਕ ਕੇ ਠਾਉਣਾ ਪੈਂਦਾ ਮਾੜੀ ਜੀ।
ਹਾਂਜੀ। ਉਹ ਬੱਚਾ ਵੀ ਆ। ਇਹ ਆ ਵੀ ਇਹ ਥੋੜੀ ਜਿਸ ਤਰ੍ਹਾਂ ਜਦੋਂ ਬਹਿ ਜਾਂਦੀ ਫਿਰ ਛੇਤੀ ਉੱਠਿਆ ਨਹੀਂ ਜਾਂਦਾ।
ਹਾਂ, ਛੇਤੀ ਉੱਠਦੀ ਨਹੀਂ ਆ। ਅਸੀਂ ਗਲਤ ਕੰਮ ਨਹੀਂ ਕਰਨਾ ਕਿਸੇ ਨਾਲ।
ਤੇ ਉਹ
ਹੁਣ ਏਦਾਂ ਆਪਾਂ ਵੀਡੀਓ ਪਾ ਦਈਏ, ਹਾਂ, ਇੱਥੋਂ ਗੱਡੀ ਲੱਦ ਵੀ ਦੇਵਾਂਗੇ ਆਪਾਂ, ਕਿਸੇ ਵੀਰ ਨਾਲ ਧੋਖਾ ਕਰਾਂਗੇ।
ਹਾਂਜੀ। ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਬੜਾ ਬੇਨਤੀ ਹੈ ਬਾਬਾ ਸ਼ਹੀਦਾਂ ਵਾਲਾ, ਡਰਨਾ ਚਾਹੀਦਾ ਥੋੜਾ ਬਹੁਤਾ, ਦੁਨੀਆ ਨੂੰ ਡਰ ਚਾਹੀਦਾ ਰੱਖਣਾ ਥੋੜਾ ਥੋੜਾ।
ਤਾਂਹੀਓ ਤੁਸੀਂ ਐਡਾ ਵੱਡਾ ਬੋਰਡ ਬਣਾ ਕੇ ਲਾਇਆ।
ਆਇਓ ਆ ਬੋਰਡ ਲਾਇਆ, ਲੋਕੀ ਪਰ ਇਸ ਗੱਲ ਦੇ ਮਗਰ ਨਹੀਂ ਲੱਗਦੇ, ਨਹੀਂ ਸਮਝਦੇ।
ਅੱਛਾ, ਜਿੱਦਣ ਦਾ ਬੋਰਡ ਲਾਇਆ ਉਦਣ ਦੀਆਂ ਫਰਕ ਪੈ ਗਿਆ ਵਾਹਵਾ ਚ।
ਆਹੋ, ਫਰਕ ਪੈ ਗਿਆ। ਨਹੀਂ, ਮੈਂ ਹੀ ਵੀਰ ਜੀ, ਸਾਨੂੰ ਪਤਾ ਪੈਸਾ ਬੜਾ ਔਖਾ ਬਣਦਾ ਜੀ। ਅਸੀਂ ਜੇ ਉਹਨੇ ਮਹਾਰਾਜ ਜੇ ਹਾਈ ਕਿਸੇ ਧੋਖਾ ਕਰਦੇ ਆ ਤੇ ਸਾਨੂੰ ਪਛਾਣੀ ਜਿਹੜਾ ਕਿਸੇ ਨਾਲ ਕਰਦਾ ਉਹਨਾਂ ਹੋਵੇ ਬੜਾ ਗਲਤ।
ਹਾਂਜੀ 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 ਹਾਂਜੀ।
ਦੁੱਧ 'ਚ ਵੀ ਲੋਕੀ ਭਾਈ ਚਾਰ ਕਿਲੋ ਦਾ ਛੇ ਛੇ ਕਿਲੋ ਕਹਿੰਦੇ, ਦੁੱਧ ਵੀ ਝੂਠ ਮਾਰਦੇ ਬੜਾ। ਅਸੀਂ ਕਹਿੰਦੇ ਦੁੱਧ ਵੀ ਸਹੀ ਦੱਸੋ, ਸਭ ਕੁਝ ਸਹੀ ਵੇਖ ਕੇ ਕਰੋ ਨਾ ਸਾਨੂੰ ਲਾਮਾ।
ਬਾਕੀ ਬਾਕੀ ਇਹ ਆ ਵੀ ਅਗਲੇ ਦੇ ਘਰੇ ਵੇਖ ਕੇ ਖੜੋ ਨਾ, ਫਿਰ ਤੁਹਾਨੂੰ ਲਾਮਾ ਰਵੇ ਤੇ ਨਾ ਕਿਸੇ ਨੂੰ ਨਾ ਰਵੇ, ਹਨਾ।
ਨਵੇਂ ਭਾਈ ਹੁਣ ਆਪਾਂ ਕਿੰਨੇ ਚਿਰ ਦੀ ਵੀਡੀਓ ਬਣਾਉਂਦੇ, ਤਿੰਨ ਸਾਲ ਹੋ ਗਏ ਨੇ ਤੁਹਾਨੂੰ, ਕੋਈ ਤੁਹਾਨੂੰ ਲਾਮਾ ਆਊਗਾ ਦੁੱਧ ਕਿਸੇ ਪਾ ਤੇ ਪਾ ਘੱਟ, ਇਹ ਨਹੀਂ ਕੋਈ ਸਾਈ ਕਿਸੇ ਦੀ ਮਾਰੀ ਹੋਊ ਜਾਂ ਪੈਸਾ ਮਾਰਿਆ ਹੋਊਗਾ।
ਹਾਂਜੀ ਹਾਂਜੀ। ਬਾਕੀ ਪਤਾ ਕੀ, ਜਿੰਨੇ ਪੱਕਾ ਕੰਮ ਕਰਨਾ ਵਾ ਉਹ ਨਹੀਂ ਕੋਈ ਵੀ ਹੇਰਾ ਫੇਰੀ ਕਰਦਾ।
ਹਾਂ ਬਸ ਨਵੇਂ ਨਵੇਂ ਬੰਦੇ ਉਹ ਨਿੱਕੇ ਨਿੱਕੇ ਸ਼ਲੂਕੇ 'ਚ ਵੀਡੀਓ ਪਾਉਂਦੇ ਆ, ਉਹ ਸਾਰਾ ਇਹਦਾ ਬੇੜਾ ਗਰਕ ਕਰੀ ਦੇ ਨਾਲ ਦੂਜੇ ਦਾ ਵੀ।
ਤੇ ਇਹ ਆ ਵੀ ਚਲੋ ਕੁਦਰਤੀ ਹੋ ਜੇ ਤੇ ਹੋ ਜੇ, ਉਹਦਾ ਕੋਈ ਬੰਦਾ ਕਹਿ ਨਹੀਂ ਸਕਦਾ।
ਬਸ ਹਾਂਜੀ, ਆਹ ਵੱਡੀ ਗੱਲ
ਪਹਿਲਾਂ ਕਿਹੜੀ ਵਿਖਾਈਏ ਫਿਰ? ਇਹ ਚੰਗੀ ਮੱਝ ਤਗੜੀ ਲੱਭ ਕੇ ਲਿਆਂਦੀ ਜੇ।
ਇਹਨੇ ਭਾਜੀ ਜਿਹੜੇ ਵੀਰ ਨੇ ਵੇਚੀ ਪਨੀ, ਉਹਨੇ ਮਜਬੂਰੀ ਚੋਰੀ ਨੇ ਕਿੱਦਾਂ ਬਾਪੂ ਨੂੰ ਸੱਟ ਲੱਗੀ, ਜਿਹਦੇ ਕੋਲ ਮੱਝ ਸੀ ਉਹਨੂੰ ਲੱਗੀ ਸੱਟ ਬਾਪੂ ਦੇ ਕੋਲ, ਜਿਹਦੇ ਕੋਲ ਇਕੱਲੀ ਰਹੀ ਹੈ ਚਲੀ ਡਰਦੀ ਤਾਂ ਹੀ ਡਰਦੀ ਆ।
ਹਾਂਜੀ। ਅੱਛਾ।
ਤੇ ਸੱਤ ਕਿਲੋ ਕੋ ਅੱਠ ਕਿਲੋ ਦੁੱਧ ਵੀ ਹੈਗਾ ਸੀ, ਉਹਦੇ ਸੱਟ ਲੱਗੀ ਤੇ ਉਹਨੇ ਚੋਣ ਖੋਣੇ ਛੱਡ ਹਿਸਾਬ ਨਾਲ ਕਦੀ ਚੋਲੀ ਨਾ ਚੋਈ, ਗਵਾਂਢੀ ਨੇ ਚੋਤੀ ਕਦੀ ਨਾ ਚੋਈ।
ਅੱਛਾ। ਅੱਛਾ।
ਹੁਣ ਦੁੱਧ ਕੋਲ ਤਿੰਨ ਕਿਲੋ ਰਹਿ ਗਿਆ ਸਾਰਾ
ਇੱਕ ਹਿਸਾਬ ਦਾ ਇਹਨੇ ਪਾਸ ਪੂਸ ਹੀ ਕਰਾਉਣਾ ਕਿ।
ਪਾਸ ਕਰਨਾ। ਹੁਣ ਦੁੱਧ ਸਾੜ ਗਈ ਹਿਸਾਬ ਨਾਲ, ਜੇ ਦੁੱਧ ਕੋਈ ਸੇਵਾ ਸੁਵਾ ਮੰਨ ਮੁੱਲ ਪਾਊ ਨਾ ਦੋ ਚਾਰ ਦਿਨ ਫੇਰ ਫੇਰ ਦੁੱਧ ਤੇ ਆ ਜੂਗੀ।
ਹਾਂਜੀ। ਠੀਕ ਆ।
ਚੋਣ ਖੋਣੇ ਛੱਡਦੀ ਤਾਂ ਬਾਪੂ ਦੇ ਲੱਗੀ ਸੱਟ, ਉਹ ਦਾਖਲ ਹਸਪਤਾਲ, ਤੇ ਸਿਰਫ ਉਹਨਾਂ ਮੁੰਡੇ ਨੇ ਕਹਿੰਦੇ ਚੋਤੀ, ਕਿਸੇ ਨੇ ਮਗਰੋਂ ਨਾ ਚੋਈ, ਕਿਸੇ ਚੋਤੀ।
ਇਹ ਠੀਕ ਆ। ਅੱਛਾ।
ਅਠਾਰਾਂ ਕਿਲੋ ਦੁੱਧ ਇਹਨੇ ਚਵਾਇਆ ਜੀ, ਉੱਨੀ ਕਿਲੋ ਲੀਟਰ ਵਾਲਾ ਅਠਾਰਾਂ ਅਠਾਰਾਂ ਕਿਲੋ।
ਕਿੰਨਾ? ਅੱਛਾ। ਤੇ ਹੁਣ
ਭਾਵੇਂ ਬਾਪੂ ਮੈਨੂੰ ਕਹਿੰਦਾ ਪੁੱਤ ਮੈਂ ਲਿਖਤੀ ਰੂਪ ਤੇ ਲਿਖ ਵੀ ਦਊਂਗਾ, ਮੇਰੀ ਮੱਝ ਅਠਾਰਾਂ ਕਿਲੋ ਦੁੱਧ ਨਾ ਕੱਢੇ ਦੇ।
ਤੇ ਗੱਭਣ ਕਿੰਨੇ ਚਿਰ ਦੀ ਆ?
ਗੱਬੜ ਇਹਨੂੰ ਪੰਜਵਾਂ ਮਹੀਨਾ ਜਾਣ ਡਿਆ ਜੀ, ਪੰਜਵਾਂ ਮਹੀਨਾ ਇਹਨੂੰ ਮੁੱਕਣ ਹੀ ਲਾ ਥੋੜੇ ਦਿਨਾਂ ਤੱਕ।
ਅੱਛਾ। ਇਹ ਆ ਵੀ ਚਲੋ ਜੇ ਕਿਸੇ ਨੇ ਚੰਗੀ ਮੱਝ ਘਰੇ ਰੱਖਣੀ ਆ, ਵੀ ਸੱਜਰ ਦੇ ਪੈਸੇ ਨਹੀਂ ਖਰਚਣੇ, ਤੇ ਇਹੋ ਜਿਹੀ ਮੱਝ ਕੋਈ ਸਾਂਭ ਲੈਣਾ।
ਹਾਂ ਸੱਜਰ ਦੇ ਨਹੀਂ ਸਾਹਮਣੇ ਵੀਰ ਜੀ ਦੋ ਨੰਬਰ ਦੀ ਜਿੰਨੇ ਦੀ ਮੱਝ ਨਾ, ਦੋ ਨੰਬਰ ਦੀ ਵੇਲੋ ਕਿੰਨੇ ਦੀ ਮੱਝ ਆ, ਕਿੰਨੀ ਵੱਡੀ ਆ।
ਤੋਰੋ ਹਾਂ ਇੱਕ ਵਾਰੀ। ਹਾਂਜੀ। ਭਾਰੀ ਆ ਮੱਝ ਪੂਰੀ ਆ ਵੀ ਰਾਜੀ ਪੂਰੀ ਆ, ਸਾਂਭੀ ਸੁੰਭੀ ਕਿਸੇ ਨੇ ਚੰਗੀ ਆ ਪਿੱਛੋਂ ਜਿੱਥੋਂ।
ਹਾਂ ਵੀ ਕੱਲੀ ਮੱਝ ਨਹੀਂ, ਬਾਪੂ ਨੇ ਬੜੀ ਰੀਝ ਨਾਲ ਸਾਂਭੀ ਆ, ਹਾਲ ਖਾਂਦੀ ਆਈ, ਵੰਡ ਵੁੰਡ ਖਾ ਖੂਲ ਪਾਉਂਦੇ ਰਹੇ ਆ, ਡਰਦੀ ਤਾਂ ਹੀ ਤਾਂ ਹੀ ਡਰਦੀ ਨਾ ਕੱਲੀ ਕਰਕੇ।
ਲੈ ਜਾ ਸਿੱਧੀ ਲੈ ਜਾਓ ਇੱਕ ਵਾਰੀ, ਉੱਥੋਂ ਅੰਦਰੋਂ ਘੁਮਾ ਲਿਓ। ਇਹ ਆ ਵੀ ਡਰਦੀ ਡਰਦੀ ਜੀ ਆ, ਜਿੱਦਾਂ ਬਾਹਰਲੇ ਬੰਦੇ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ।
ਅਵੇ ਕੱਲ ਰਹੀ ਕੱਲੀ ਏ। ਲੋ ਤੱਕ ਲੋ ਲੋ ਲੋ
ਆ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ ਰਾਜੀ।
ਥਾਂ ਚੱਡਾ ਵੇਖੋ, ਚਵਾਈ ਇੱਕ ਨੰਬਰ ਦੀ ਲੱਗੀ ਇਹਨੂੰ।
ਫੇਰ ਲੈ ਜਾਓ ਇੱਕ ਵਾਰੀ, ਫੇਰ ਤੋਰ ਦੋ।
ਚੱਲ ਆ
ਬਾਕੀ ਪੂਰੀ ਜਵਾਨ ਆ ਮੱਝ।
ਮੱਝ ਭਾਈ ਪੂਰੀ ਵੱਡੀ ਆ, ਇਹ ਨਹੀਂ ਆਮ ਨਾ, ਹਾਂ ਆਮ ਨਾ ਕੋਈ ਸਮਝੇ ਮੇਰਾ ਭਰਾ ਇਹਨੂੰ।
ਇਹ ਇੱਕੋ ਇੱਕੋ ਮਹਾ ਜਾਊਗੀ ਛੋਟੇ ਹਾਥੀ 'ਚ। ਚਲੋ ਬੰਦ ਹੋ, ਕੋਈ ਨਹੀਂ, ਡਰਦੀ ਡਰਦੀ ਆ।
ਹਟ ਹਟ। ਇਹ ਨਹੀਂ ਭਾਈ, ਇਹ ਮੂੰਹ ਚੁੱਕ ਕੇ ਆਪਾਂ ਕਹਿ ਦਈਏ ਬੜੀ ਵੱਡੀ ਆ, ਉਦਾਂ ਹੀ ਬੜੀ ਵੱਡੀ ਜੇ ਵੇਲੋ।
ਹਾਂਜੀ।
ਮੂੰਹ ਮੂੰਹ ਚੁੱਕਣਾ ਕੰਮ ਨਹੀਂ ਆ, ਮੂੰਹ ਚੁੱਕ ਕੇ ਤਾਂ ਕਹਿ ਦਈਏ ਵੇਲੋ ਕਿੱਡੀ ਵੱਡੀ ਆ, ਉਦਾਂ ਹੀ ਵੱਡੀ ਜੇ ਵੇਲੋ।
ਠੀਕ ਆ।
ਲਿਆ
ਬਾਕੀ ਮਿਲਕ ਮੇਨ ਵੀ ਗਾਵਾਂ ਵਾਂਗੂ ਲੱਗੀ ਆ।
ਭਾਜੀ ਬਾ ਜਿੱਕੋ ਲਈ ਵੀਰਾਂ ਦਾ ਬਾਪੂ ਆਂਦਾ ਸਾਡਾ ਇਹ ਇੰਨੀ ਦੁੱਧ ਪਾਉਂਦੀ ਹੈ, ਉਹ ਹਿਸਾਬ ਹੀ ਨਹੀਂ।
ਉਹ ਦੇਖ ਸਕਦੇ, ਦੂਰ ਤੋਂ ਇੱਕ ਵਾਰੀ ਦੇਖ ਸਕਦੇ, ਥਣ ਵੀ ਚੰਗਾ ਲੱਗਾ ਆ।
ਹਾਂ
ਇਹ ਆ ਵੀ ਥੋੜਾ ਡਰਦੀ ਡਰਦੀ ਆ।
ਹਾਂਜੀ,
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਵੇਖ ਲਓ ਭਾਈ, ਜਿੱਡੀ ਮੱਝ ਆ, ਜਿੱਦਾਂ ਤਿਆਰ ਹੋ ਗਈ ਤੇ ਬਾਪੂ ਦਾ ਭਾਵੇਂ ਦੋ ਲੱਖ ਦੀ ਵੇਚਦੀ।
ਅੱਛਾ, ਤੇ ਅੱਜ ਕਿੰਨੇ ਦੀ ਵੇਚੀਏ?
ਹਾਂ, ਹੁਣ ਦੇ ਦਈਏ ਪਚਾਸੀ ਦੀ,
ਨਹੀਂ, ਹੋਰ ਕਰ ਦਈਏ, ਮਨ ਸਾਂਭਣੀ ਸੁੰਭਣੀ ਕਿਸੇ ਵੀਰ ਨੇ।
ਬਿਆਸੀ ਦੇ ਦਈਏ, ਅੱਸੀ ਜੋ ਭਾਈ ਹਜ਼ਾਰ ਰੁਪਇਆ ਹੋਰ ਛੋੜ ਕਰ ਦਾਂਗੇ।
ਅੱਸੀ ਦੇ ਦਈਏ।
ਪਰ ਜਿਹੜਾ ਮੇਰਾ ਵੀਰ ਲੈ ਗਿਆ ਨਾ, ਉਹਨੂੰ ਇੱਕੋ ਰੱਖਣ ਦੀ ਲੋੜ ਆ, ਦੋ ਨਹੀਂ ਰੱਖਣ ਦੀ ਲੋੜ ਪੈਣੀ ਉਹਨੂੰ।
ਠੀਕ। ਇਹ ਆ ਵੀ ਚਲੋ ਅੱਜ ਤੇ ਰਕਮ ਲੱਗਣੀ ਆ, ਪਰ ਜਿੱਦਣ ਤਿਆਰ ਹੋਈ ਉਦੋਂ ਰਕਮ ਦਾ ਰਕਮ ਰਲਾ ਜਾਊਗੀ।
ਹਾਂ, ਬਸ ਰਕਮ ਡਬਲ ਕਰ ਦੂ, ਡਬਲ ਹੀ ਕਰ ਦੂ ਭਾਜੀ ਉਹਦੇ ਨਾਲ, ਡਬਲ ਕਰ ਦੂ ਉਹਦੇ ਨਾਲ।
ਇਹੋ ਜਿਹੀ ਮੱਝ ਸਾਂਭਣ ਦਾ ਫਾਇਦਾ ਵੀ ਆ। ਬਾਕੀ ਖੜੇ ਕੋਈ ਸਾਂਭ ਲਾ, ਹੁਣ ਜਿਸ ਤਰ੍ਹਾਂ ਰਾਜੀ ਆ ਪੂਰੀ ਤੇ ਇਸ ਤਰ੍ਹਾਂ ਰਾਜੀ ਰਵੇ ਸੂਣ ਤੱਕ।
ਹਾਂ ਹਾਂ, ਇਹ ਆ ਹਜੇ ਦੁੱਧੋਂ ਭਾਈ, ਇਹ ਨਹੀਂ ਦੁੱਧੋਂ ਸੜ ਗਈ ਆ, ਦੁੱਧ ਦੋ ਢਾਈ ਕਿਲੋ ਹੈਗਾ ਵਾ।
ਹਾਂਜੀ ਹਾਂਜੀ
ਜੇ ਕੋ ਮੇਰੇ ਵੀ ਤੇਲ ਤੂਲ ਦੇਤਾ ਨਾ, ਦਿਹਾੜੀ ਸਾਂਭ ਲਈ, ਫੇਰ ਦੁੱਧ ਤਿਆਰੀ ਹੌਲੀ ਹੌਲੀ।
ਹਾਂਜੀ, ਠੀਕ ਆ। ਤੇ ਇਹ ਆ ਵੀ ਚਲੋ ਚਾਹ ਪਾਣੀ ਦਾ ਸਾਰੀ ਵੀ ਜਾਊਗੀ ਤੇ ਗਾਂ ਸਿਆਲਾਂ 'ਚ ਸੂਣਾ ਆ,
ਹਾਂ ਹਾਂ,
ਤੇ ਉਦੋਂ ਨੂੰ ਬਾਜ਼ਾਰ ਤੇਜ਼ ਹੋ ਜਾਂਦਾ ਫਿਰ ਮੱਝਾਂ ਦਾ। ਤੇ ਹੁਣ ਆ ਜਿਹੜੀ ਮੱਝ,
ਇਹ ਇਹਨੂੰ ਭਾਈ ਸੂਈ ਨੂੰ ਡੇਢ ਮਹੀਨਾ ਹੋ ਗਿਆ ਜੀ, ਮਹੀਨਾ ਆਂਦੇ ਆ ਡੇਢ ਬੱਚਾ ਮਰ ਗਿਆ ਜੀ।
ਬੱਚਾ ਇਹਦਾ? ਬੱਚਾ ਨਹੀਂ ਹੈਗਾ ਇਹਦਾ।
ਹਾਂ, ਡੇਢ ਆਂਦੇ, ਮਹੀਨਾ ਆਂਦੇ, ਪਰ ਅਸੀਂ ਡੇਢ ਹੀ ਕਵਾਂਗੇ।
ਦੁੱਧ?
ਦੁੱਧ ਕੋ ਸੱਤ ਕਿਲੋ ਹੋਊਗਾ,
ਠੀਕ ਹੈ ਜੀ। ਆ ਥਾਣੇ ਤੇ ਦੇਖ ਸਕਦੇ, ਇੱਕ ਵਾਰੀ ਲਾਗੇ ਤੋਂ ਤੋਰ ਦੋ ਫਿਰ ਇਹਨੂੰ,
ਕੰਡੇ ਦਾ ਸੱਤ ਕਿਲੋ। ਤੇਰਾ ਭਲਾ ਏ
ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਈਏ।
ਹੋਇਆ।
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਕੰਡੇ ਵਾਲਾ ਭਾਈ ਲੀਟਰ ਦਾ ਦੁੱਧ ਹੋਊਗਾ। ਕੀ ਹੋਇਆ? ਉੱਤਾ ਹੀ ਡਰਦੀ ਹੈ। ਬਾਕੀ ਇਹ ਨਹੀਂ ਭਾਈ ਨੂੰ ਕੋਈ ਟੀਕਾ ਨਹੀਂ, ਭਾੜੇ ਨਹੀਂ ਮਿਲਦੀ ਜੇ। ਵੇਖੋ,
ਠੀਕ ਹੈ, ਤੇ ਇਹਦਾ ਮੁੱਲ ਫਿਰ?
ਇਹ ਭਾਈ ਮੁੱਲ ਸੱਠ ਕਰੀਏ ਜੋ ਮਰਜ਼ੀ ਕਰੀਏ, ਛਪੰਜਾ ਹਜ਼ਾਰ ਦੀ ਆਪਾਂ ਦੇਣੀ ਜੀ।
ਅੱਛਾ, ਛਪੰਜਾ ਹਜ਼ਾਰ ਦੀ।
ਹਾਂ,
ਠੀਕ ਹੈ, ਚਲੋ ਬਾਕੀ ਛੋਟ ਛੱਡ ਮੁੱਕੇ।
ਬਾਕੀ ਮੌਕੇ ਤੇ ਆਪਾਂ ਮਾਨਤਾਨ ਕਰਾਂਗੇ ਵੀਰ ਭਰਾ ਦਾ ਆਏ ਦਾ, ਇਹ ਨਹੀਂ ਆਪਾਂ ਕਰਾਂਗੇ ਨਾ, ਕਿਰਾਇਆ ਭਾੜੇ ਪੈਂਦੇ ਤੁਹਾਨੂੰ ਪਤਾ ਲੋਕਾਂ ਨੂੰ।
ਹਾਂਜੀ ਹਾਂਜੀ, ਫੋਨ ਕੋਈ ਲਾਵੇ।
ਹਾਂ ਹਾਂਜੀ, ਇਹ ਬੱਚਾ ਜੀ, ਆਹ ਬੱਚਾ ਦਾ ਕੱਟਾ ਹੀ।
ਆ ਬੱਚੇ ਵਾਲੀ ਜੇ, ਆ ਉੱਚਾ ਬੱਚਾ ਜੇ, ਕੱਟਾ ਜੇ ਇਹਦੇ ਮਗਰ।
ਸੂਈ ਨੂੰ ਕੋਈ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਆ, ਗਾਂ ਬਣੀ ਨੂੰ ਵੀ ਮਹੀਨਾ ਕੁ ਹੋ ਗਿਆ ਇਹਨੂੰ।
ਹਾਂਜੀ, ਤੇ ਹੁਣ ਦੁੱਧ
ਦੁੱਧ ਹੁਣ ਛੇ ਕਿਲੋ ਤੋਂ ਬਾਹਰ ਹੋਊਗਾ, ਆਪਾਂ ਛੇ ਕਿਲੋ ਕਰਕੇ ਦਵਾਂਗੇ।
ਤੋਰੋ ਫਿਰ, ਮਿਲਦੀ ਕੱਟੇ ਤੇ ਹੀ ਆ।
ਕੱਟੇ ਹੁਣੇ ਧਾਰਾਂ ਮਰਾ ਦਿੰਦੇ ਆ। ਹੈਲੋ,
ਬਾਕੀ ਗੋਲ ਸਿੰਗ ਦੀ ਮੱਝ ਆ, ਤਰ੍ਹਾਂ ਇਹ ਆ ਵੀ
ਮੈਂ ਕਿਹਾ ਦੁੱਧ ਪਾਉਣ ਗਿਆ ਘਰਾਂ, ਫਿਰ ਘੰਟਾ ਖਲੋ ਕੇ ਲੱਗਣਾ ਮੈਂ ਘੰਟਾ ਦਾ।
ਕੱਦ ਕਾਠ ਤੇਰਾ ਚੰਗਾ ਆ।
ਠੀਕ ਹੈ।
ਛੇ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ,
ਆ ਕੱਟਾ ਜਿਹੜਾ ਛੱਡਤਾ ਥੱਲੇ, ਮਿਲਦੀ ਕਹਿੰਦੇ ਕੱਟੇ ਤੇ ਹੀ ਆ।
ਬਸ ਲੈਣਾ ਬੰਦ ਖੋਲ ਕੇ ਬਟਨ ਲੈਣਾ
ਬੰਨਾ ਵੀਰ ਜੀ ਫਿਰ ਇਹਨਾਂ ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਦਿਖਾ ਦੋ ਚਵਾ। ਆ ਦੇਖ ਸਕਦੇ ਬਿਲਕੁਲ ਮੋਟੀ ਧਾਰ ਆ, ਸਾਫ਼ ਚਵਾਈ ਆ ਜਿਹੜੀ।
ਭਾਈ, ਚਵਾਵੜ ਲਗਾ
ਅਗਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਠੀਕ ਹੈ ਜੀ।
ਆਹ ਵੀਰ ਜੀ,
ਆਹ ਦੁੱਧ ਜਿਹੜਾ ਕੱਢਿਆ ਜਿੰਨੇ ਹਨ, ਬਾਕੀ ਆਪਾਂ ਤੁਹਾਨੂੰ ਚਵਾ ਹੀ ਵਿਖਾਇਆ ਵਾ, ਦੋ ਟਾਈਮ ਤੁਸੀਂ ਆਪਣੀ ਚੋ ਕੇ ਖੜਨੀ। ਤੇ ਮੁੱਲ ਫਿਰ ਵੀਰ ਜੀ ਇਹਦਾ
ਇਹਦਾ ਵੀ ਜੀ ਦੋ ਘੱਟ ਸਾਢੇ ਛੇ ਵਜੇ ਦਾਂਗੇ।
ਹੋਰ ਕਰ ਦਈਏ ਥੋੜਾ ਬਹੁਤਾ।
ਝੋਟੀ ਚੰਗੀ ਆ, ਸੋਹਣੀ ਝੋਟੀ ਆ, ਕੱਟਾ ਪੰਜ ਚਾਰ ਹਜ਼ਾਰ ਦੇ ਭਾਈ ਕੱਟਾ ਹੀ ਮਗਰ, ਬਾਕੀ ਚਵਾਜੂ ਸੀਸ ਵਾਲਿਆ।
ਹਾਂਜੀ, ਉਹ ਤੇ ਗੱਲ
ਹਾਂ ਨਾ ਭਾਈ, ਛਪੰਜਾ ਹਜ਼ਾਰ ਦੀ ਦੇ ਦਾਂਗੇ।
ਜੱਸ। ਅੱਛਾ, ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਛਪੰਜਾ ਦੀ ਕੋ ਆ ਲੈ ਜੇ, ਭਾਵੇਂ ਆ ਲੈ ਜੇ। ਹਾਂ, ਜੇ ਜੋੜੀ ਜੋੜਾ ਖੜੂਗਾ ਫਿਰ ਕੋਈ ਹਜ਼ਾਰ ਦੋ ਹਜ਼ਾਰ ਮਾਨਤਨ ਕਰ ਦਾਂਗੇ।
ਤੇ ਬਾਕੀ ਅੱਛਾ ਫਿਰ ਹੋਰ ਹਜ਼ਾਰ ਦੋ ਹਜ਼ਾਰ ਹੋ ਜਾਊਗਾ।
ਹਾਂ
ਤੇ ਬਾਕੀ ਚਲੋ ਇੱਥੇ ਆ ਕੇ ਤੇ ਆਪਣੀਆਂ ਵੇਚ ਚਾ ਕੇ ਖੜੋ। ਤੋਕੜ ਗੱਭਣ ਆਪਣੀ ਚੈੱਕ ਪਾਸ ਇੱਥੋਂ ਕਰਵਾ ਕੇ ਖੜੋ, ਨਹੀਂ ਤੇ ਜਾਂਦਿਆਂ ਚੈੱਕ ਪਾਸ ਕਰਵਾ ਲਓ ਜ਼ਰੂਰ।
ਹਾਂ।